ਸੁਖਮਨੀ ਸਾਹਿਬ ਜੀ ਦੇ ਅੰਦਰ ਨਾ ਇੱਕ ਪੰਕਤੀ, ਇੱਕ ਪੌੜੀ ਆਉਂਦੀ ਆ, ਅਸ਼ਟਪਦੀ ਆਉਂਦੀ ਆ। ਆਓ ਇੱਕ ਵਾਰੀ ਅਸੀਂ ਇਸ ਅਸ਼ਟਪਦੀ ਨੂੰ ਗਾ ਕੇ ਪੜ੍ਹਨ ਦਾ ਯਤਨ ਕਰੀਏ ਕਿ ਮਾਲਕ ਜੀ ਕਹਿਣਾ ਕੀ ਚਾਹੁੰਦੇ ਨੇ। ਮੈਂ ਅੱਗੇ ਅੱਗੇ ਪੜ੍ਹਾਂਗਾ, ਤੁਸੀਂ ਪਿੱਛੇ ਪਿੱਛੇ ਪੜ੍ਹਿਓ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ। ਆਓ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ। ਕਾ ਨਾਮ ਜਪਤ ਹੋਏ ਸੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਲਾਖ ਕਰੋਰੀ ਬੰਦ ਨ ਪਰੈ, ਲਾਖ ਕਰੋਰੀ ਬੰਦ ਨ ਪਰੈ। ਹਰ ਕਾ ਨਾਮ ਜਪਤ ਨਿਸਤਰੈ, ਹਰ ਕਾ ਨਾਮ ਜਪਤ ਨਿਸਤਰੈ। ਅਨਿਕ ਮਾਇਆ ਰੰਗ ਤਿਖ ਨ ਬੁਝਾਵੈ, ਅਨਿਕ ਮਾਇਆ ਰੰਗ ਤਿਖ ਨ ਬੁਝਾਵੈ। ਹਰ ਕਾ ਨਾਮ ਜਪਤ ਆਘਾਵੈ, ਹਰ ਕਾ ਨਾਮ ਜਪਤ ਆਘਾਵੈ। ਜਿਹ ਮਾਰਗ ਇਹ ਜਾਤ ਇਕੇਲਾ, ਜਿਹ ਮਾਰਗ ਇਹ ਜਾਤ ਇਕੇਲਾ। ਤਹ ਹਰ ਨਾਮ ਸੰਗ ਹੋਤ ਸੁਹੇਲਾ, ਤਹ ਹਰ ਨਾਮ ਸੰਗ ਹੋਤ ਸੁਹੇਲਾ। ਐਸਾ ਨਾਮ ਮਨ ਸਦਾ ਧਿਆਈਐ, ਐਸਾ ਨਾਮ ਮਨ ਸਦਾ ਧਿਆਈਐ। ਨਾਨਕ ਗੁਰਮੁਖ ਪਰਮਗਤ ਪਾਈਐ, ਨਾਨਕ ਗੁਰਮੁਖ ਪਰਮਗਤ ਪਾਈਐ। ਭਾਈ ਰੇ ਭਗਤ ਹੀਣ ਕਾਹੇ ਜਗ ਆਇਆ। ਸਤਿਗੁਰੂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ। ਸਾਰੀ ਸ੍ਰਿਸ਼ਟੀ ਦਾ ਵੀ ਰਾਜ ਮਿਲ ਜਾਵੇ ਨਾ, ਧਨ ਦੌਲਤ ਮਿਲ ਜਾਵੇ, ਫਿਰ ਵੀ ਬੰਦਾ ਦੁਖੀ ਹੈ। ਇਨਸਾਨ ਦੀ ਚਾਹਤ ਇਹ ਹੁੰਦੀ ਹੈ ਕਿ ਮੈਨੂੰ ਹੋਰ ਮਿਲ ਜਾਵੇ, ਹੋਰ ਮਿਲ ਜਾਵੇ, ਪਰ ਜੇ ਸੈਟੀਸਫਾਈ ਨਹੀਂ ਹੈ ਜਿਸ ਕੰਮ ਦੇ, ਜੋ ਚੀਜ਼ ਹੱਥ ਵਿੱਚ ਹੈ ਉਹਦੇ ਪ੍ਰਤੀ ਸ਼ੁਕਰਾਨਾ ਨਹੀਂ, ਗ੍ਰੈਟੀਟਿਊਡ ਨਹੀਂ ਹੈ, ਤੇ ਦੁਖੀ ਹੈ। ਜਿਹੜੀ ਚੀਜ਼ ਹੱਥ ਵਿੱਚ ਹੈ, ਜਦੋਂ ਉਹਨੂੰ ਵੇਖਣਾ ਸ਼ੁਰੂ ਕਰ ਦਿੱਤਾ, ਬੰਦਾ ਸੁਖੀ ਹੈ। ਮਾਲਕ ਕਹਿੰਦੇ ਨੇ, ਹਰ ਕਾ ਨਾਮ ਜਪਤ ਹੋਏ ਸੁਖੀਆ। ਇੱਕ ਸਵਾਲ ਹੈ, ਦੂਜਾ ਉਹਦਾ ਆਨਸਰ। ਪਹਿਲਾ ਸਵਾਲ ਹੈ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ। ਫਿਰ ਆਨਸਰ ਕੀ ਹੈ? ਮਾਲਕ ਕਹਿੰਦੇ, ਹਰ ਕਾ ਨਾਮ ਜਪਤ ਹੋਏ ਸੁਖੀਆ। ਜੇ ਰੱਬ ਦਾ ਨਾਮ ਤੂੰ ਜਪਦਾ ਆ, ਸ਼ੁਕਰ ਤੇ ਸ਼ੁਕਰਾਨਾ ਕਰਦਾ, ਤੂੰ ਸੁਖੀ ਹੈ। ਫਿਰ ਅੱਗੇ ਮਾਲਕ ਕਹਿੰਦੇ, ਲਾਖ ਕਰੋਰੀ ਬੰਦ ਨਾ ਪਰੇ। ਕਈ ਵਾਰੀ ਨੇ ਅਸੀਂ ਨੂੰ ਬੰਧਨ ਕਰ ਦਿੰਦੇ ਆ, ਲਾਖ ਕਰੋਰੀ ਬੰਧਨ ਪਰੇ। ਬੰਧਨ ਨਹੀਂ ਹੈਗਾ, ਇਹ ਬੰਦ ਹੈ।
ਬੰਧ ਦਾ ਮਤਲਬ ਹੁੰਦਾ ਰੋਕ, ਟਿਕਾਣਾ, ਕਿਸੇ ਚੀਜ਼ ਨੂੰ ਰੋਕਣਾ। ਕਹਿੰਦੇ ਲੱਖਾਂ ਪੈਸੇ ਕਮਾਉਣ ਤੋਂ ਬਾਅਦ ਵੀ ਬੰਧ ਨਹੀਂ ਪੈਂਦਾ, ਮਾਇਆ ਦੇ ਭੁੱਖ ਦੇ ਵਿੱਚ ਰੋਕ ਨਹੀਂ ਪੈਂਦੀ। ਬੰਦਾ ਸੋਚੇ ਕਿ ਮੈਨੂੰ 10,000 ਡਾਲਰ, 20,000, 20 ਲੱਖ ਡਾਲਰ, 1 ਕਰੋੜ ਡਾਲਰ ਮੇਰੇ ਕੋਲ ਆ ਗਿਆ, ਬਈ ਹੁਣ ਨਹੀਂ ਮੈਨੂੰ ਚਾਹੀਦਾ। ਕੀ ਕਰਦਾ? ਕਹਿੰਦਾ ਹੋਰ ਚਾਹੀਦਾ, ਦੋ ਚਾਹੀਦਾ, ਚਾਰ ਚਾਹੀਦਾ। ਤਿੱਖ ਰੁਕਦੀ ਨਹੀਂ, ਬੰਧ ਨਾ ਪਰੈ। ਲੱਖ ਕਰੋੜੀ, ਪਹਿਲਾਂ ਲੱਖ ਸੀ, ਹੁਣ ਕਰੋੜਾਂ ਵਾਲਾ ਹੋ ਗਿਆ। ਮਾਲਕ ਕਹਿੰਦੇ ਬੰਧ ਨਾ ਪਰੈ, ਰੋਕਥਾਮ ਨਹੀਂ, ਤਿੱਖ ਨਹੀਂ ਬੁਝਦੀ, ਵੱਧਦੀ ਜਾਂਦੀ ਹੈ। ਫਿਰ ਮਾਲਕ ਕਹਿੰਦੇ ਰੁਕਦਾ ਕਿਵੇਂ ਆ? ਹਰ ਕਾ ਨਾਮ ਜਪਤ ਨਿਸਤਰੇ। ਰੱਬ ਦਾ ਨਾਮ ਜਿਹੜਾ ਜਪਦਾ ਹੈ, ਸ਼ੁਕਰ ਤੇ ਸ਼ੁਕਰਾਨਾ ਕਰਦਾ ਹੈ, ਉਹ ਤਰ ਜਾਂਦਾ ਹੈ, ਨਿਸਤਰੇ। ਫਿਰ ਮਾਲਕ ਜੀ ਫੇਰ ਸਵਾਲ ਕਰਦੇ, ਅਨਿਕ ਮਾਇਆ ਰੰਗ ਤਿੱਖ ਨਾ ਬੁਝਾਵੈ। ਅਨੇਕਾਂ ਤਰ੍ਹਾਂ ਦੀ ਜਿਹੜੀ ਮਾਇਆ ਹੈ ਨਾ ਸੰਸਾਰ ਦੀ, ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਪਾਉਣ ਦੀ, ਤਰ੍ਹਾਂ ਤਰ੍ਹਾਂ ਦੇ ਪਕਵਾਨ ਖਾਣ ਦੀ, ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਦੇਖਣ ਦੀ, ਮਾਲਕ ਕਹਿੰਦੇ ਅਨਿਕ ਮਾਇਆ ਰੰਗ ਤਿੱਖ, ਤਿੱਖ ਕਹਿੰਦੇ ਤ੍ਰੇਹ, ਮਾਇਆ ਦੀ ਤ੍ਰੇਹ ਤਿੱਖ ਨਾ ਬੁਝਾਵੇ, ਤ੍ਰੇਹ ਮਿਟਦੀ ਨਹੀਂ ਹੈ। ਕਿਵੇਂ ਮਿਟਦੀ ਹੈ? ਕਹਿੰਦਾ ਹਰ ਕਾ ਨਾਮ ਜਪਤ ਆਘਾਵੈ। ਰੱਬ ਦਾ ਨਾਮ ਜਪੇਗਾ ਭਾਈ, ਇਹਨੂੰ ਪਚਾ ਲਏਗਾ। ਕਹਿੰਦੇ ਜਿਹ ਮਾਰਗ ਇਹ ਜਾਤ ਇਕੇਲਾ। ਹੁਣ ਯਾਦ ਰੱਖੀਂ, ਇੰਨਾ ਕੁਝ ਤੂੰ ਸਾਰਾ ਕੁਝ ਇਕੱਠਾ ਕਰ ਲਿਆ ਤੇ ਨਾਲ ਤੇ ਤੂੰ ਲੈ ਕੇ ਨਹੀਂ ਜਾਣਾ ਕੁਝ ਵੀ। ਜਿਹ ਮਾਰਗ ਇਹ ਜਾਤ ਇਕੇਲਾ, ਉੱਥੇ ਤੇ ਤੂੰ ਇਕੱਲੇ ਨੇ ਜਾਣਾ। ਤੇ ਇੱਥੇ ਉਹਨੇ ਤੇ ਇੱਥੋਂ ਤੱਕ ਕਰ ਲੈਣਾ ਕਿ ਤੇਰੀ ਆਹ ਕਿਰਾਏ ਦੀ ਬੇਸਮੈਂਟ ਜੇ ਵੀ ਖਾਲੀ ਕਰਾ ਲੈਣੀ। ਤੂੰ ਸਾਰੀ ਜ਼ਿੰਦਗੀ ਇਹਨੂੰ ਸਵਾਰਨ ਤੇ ਲਾਇਆ, ਇਹਨੂੰ ਢਾਇਆ, ਇਹਨੂੰ ਭੰਨਿਆ, ਇਹਦੇ ਵਿੱਚ ਹੋਰ ਕੁਝ ਲਾਇਆ, ਬਣਾਉਟੀ ਚੀਜ਼ਾਂ ਇੱਥੇ ਲਾ ਲਾ ਕੇ ਇਹਨੂੰ ਸ਼ਿੰਗਾਰਨ ਦਾ ਯਤਨ ਕੀਤਾ। ਕਹਿੰਦੇ ਜਿਹ ਮਾਰਗ ਇਹ ਜਾਤ ਅਕੇਲਾ। ਫਿਰ ਮਾਲਕ ਨੇ ਕਹਿੰਦੇ ਉੱਥੇ ਕੀ ਜਾਊਗਾ? ਤਹਿ ਹਰ ਨਾਮ ਸੰਗ ਹੋਤ ਸੁਹੇਲਾ। ਰੱਬ ਦਾ ਨਾਮ ਹੀ ਤੇਰੇ ਨਾਲ ਜਾਣਾ, ਹੋਰ ਕਿਸੇ ਨੇ ਨਹੀਂ ਤੇਰੇ ਨਾਲ ਜਾਣਾ। ਸਿਰਫ ਰੱਬ ਦਾ ਨਾਮ, ਚੰਗੇ ਕਰਮ, ਚੰਗੀ ਜੀਵਨ ਜਾਚ, ਚੰਗੇ ਵਿਚਾਰ, ਚੰਗਾ ਕੁਝ ਸੁਣਿਆ ਹੈ, ਚੰਗਾ ਕੁਝ ਕੀਤਾ ਹੈ, ਇਹੀ ਤੇਰੇ ਨਾਲ ਜਾਣਾ। ਤੇ ਫਿਰ ਮਾਲਕ ਕਹਿੰਦੇ ਐਸਾ ਨਾਮ ਮਨ ਸਦਾ ਧਿਆਈਐ। ਭਾਈ ਹਮੇਸ਼ਾ ਸ਼ੁਕਰਾਨਾ ਕਰਿਆ ਕਰ ਉਹਦਾ। ਐਸਾ ਨਾਮ ਮਨ ਸਦਾ, ਇਹੋ ਜਿਹਾ ਰੱਬ ਦਾ ਨਾਮ ਹਮੇਸ਼ਾ ਧਿਆਉਣਾ ਚਾਹੀਦਾ ਆ। ਭਾਵ ਸ਼ੁਕਰ ਤੇ ਸ਼ੁਕਰਾਨਾ ਹਮੇਸ਼ਾ ਕਰਦੇ ਰਹਿਣਾ ਚਾਹੀਦਾ ਆ। ਫਿਰ ਮਾਲਕ ਕਹਿੰਦੇ ਨਾਨਕ ਗੁਰਮੁਖ, ਗੁਰੂ ਦੀ ਕਿਰਪਾ ਨਾਲ, ਨਾਨਕ ਪੰਜਵੇਂ ਪਾਤਸ਼ਾਹ ਜੀ ਕਹਿੰਦੇ ਨੇ, ਪਰਮ ਗਤ ਪਾਈਏ, ਪਰਮ ਗਤੀ ਮਿਲਦੀ ਹੈ। ਜਿਉਂਦੇ ਜੀ ਮਾਲਕ ਜੀ ਕਹਿੰਦੇ ਨੇ ਸਵਰਗਾਂ 'ਚ ਬੰਦਾ ਬਹਿ ਜਾਂਦਾ।